ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਗੁਰਜੰਟ ਸਿੰਘ, ਮਾਡਲ ਟਾਊਨ ਸੁਨਾਮ, ਪੰਜਾਬ ਦੇ ਮੈਂ ਰਹਿਣ ਵਾਲਾ ਹਾਂ। ਮੈਂ ਪਿਛਲੇ 20-25 ਸਾਲ ਤੋਂ 70 ਕਿੱਲਿਆਂ ਦੀ ਵਾਹੀ ਕਰਦਾ ਰਿਹਾ। ਮੈਂ ਆਪਣੀ ਫਸਲ ਦਾ ਝਾੜ ਵਧਾਉਣ ਲਈ ਵੱਖ-ਵੱਖ ਸਮਿਆਂ 'ਤੇ ਨਵੇਂ-ਨਵੇਂ ਉਤਪਾਦਾਂ ਦਾ ਇਸਤੇਮਾਲ ਕਰਦਾ ਹਾਂ। ਮੇਰੇ ਕੋਲ ਕੋਰੋਮੰਡਲ ਕੰਪਨੀ ਦੇ ਨੁਮਾਇੰਦੇ ਆਏ, ਜਿਨ੍ਹਾਂ ਨੇ ਮੈਨੂੰ ਕਣਕ 'ਤੇ ACUSPRAY CEREAL ਬਾਰੇ ਦੱਸਿਆ 12035, ਜਿਹਦੇ ਵਿੱਚ Zinc ਤੇ Boron ਦਾ ਮੇਲ ਹੈ। ਉਹਨਾਂ ਨੇ ਮੈਨੂੰ ਦੱਸਿਆ, ਇਸ ਦੀ ਵਰਤੋਂ ਕਰਨ ਨਾਲ ਤੁਹਾਡਾ ਝੰਡਾ ਪੱਤਾ ਹਰਾ ਰਹੇਗਾ ਅਤੇ ਦਾਣਿਆਂ ਦੀ ਗਿਣਤੀ ਵਿੱਚ ਵਾਧਾ ਹੋਵੇਗਾ ਅਤੇ ਨਾਲ ਕੁਆਲਿਟੀ ਅਤੇ ਭਾਰ ਵੀ ਵਧੇਗਾ। ਕੰਪਨੀ ਵਾਲਿਆਂ ਦੇ ਕਹਿਣ 'ਤੇ ਅਸੀਂ ਇੱਕ ਕਿੱਲੇ 'ਤੇ ਟਰਾਇਲ ਲਗਾਇਆ ਅਤੇ ਉਹਦਾ ਸਾਨੂੰ ਕੀ ਫਰਕ ਲੱਗਿਆ, ਆਓ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ। ਕਿਸਾਨ ਵੀਰੋ, ਆਪਾਂ ਖੇਤ ਪਹੁੰਚ ਚੁੱਕੇ ਹਾਂ। ਇੱਕ ਖੇਤ ਨੂੰ ਦਿਖਾਉਂਦੇ ਹਾਂ ਜਿੱਥੇ ਆਪਾਂ ACUSPRAY CEREAL ਦੀ ਵਰਤੋਂ ਕੀਤੀ ਹੈ। ਦੂਸਰਾ ਖੇਤ ਜਿਹਦੇ ਵਿੱਚ ਆਪਾਂ ਨਹੀਂ ਵਰਤੋਂ ਕੀਤੀ, ਤੁਹਾਨੂੰ ਉਹਨਾਂ ਦੋਵਾਂ ਦਾ ਫਰਕ ਦੱਸਦੇ ਹਾਂ। ਖੇਤ ਨੂੰ ਦੇਖ ਕੇ ਦੂਸਰੇ ਖੇਤ ਦੇ ਮੁਕਾਬਲੇ ਝੰਡਾ ਪੱਤਾ ਪੂਰਾ ਹਰਿਆ ਭਰਿਆ ਦਿਖਾਈ ਦੇ ਰਿਹਾ ਹੈ, ਜਿਹਦੇ ਉਸ 'ਤੇ ਬੱਲੀ ਵੀ ਆਪਣੀ ਦੂਸਰੇ ਖੇਤ ਦੀ ਬੱਲੀ ਦੇ ਮੁਕਾਬਲੇ 2 ਤੋਂ 3 ਢੁੰਗਰਾਂ ਜ਼ਿਆਦਾ ਨੇ, ਜਿਹਦੇ ਨਾਲ ਆਪਾਂ ਨੂੰ 5 ਤੋਂ 7 ਦਾਣੇ ਜ਼ਿਆਦਾ ਮਿਲਣਗੇ। ਜੇ ਇੱਕ ਬੱਲੀ ਦੇ ਵਿੱਚ 5 ਤੋਂ 7 ਦਾਣੇ ਵੱਧ ਹਨ, ਤਾਂ ਇਸ ਨਾਲ ਆਪਣੇ ਇੱਕ ਕਿੱਲੇ ਵਿੱਚੋਂ 2.5 ਤੋਂ 3 ਕੁਇੰਟਲ ਝਾੜ ਵਧਣ ਦੀ ਸੰਭਾਵਨਾ ਹੈ। ਕਿਸਾਨ ਵੀਰੋ, ਮੈਂ ਇਹਦੀ ਵਰਤੋਂ ਨਾਲ ਪੂਰਾ ਖੁਸ਼ ਹਾਂ ਔਰ ਆਉਣ ਵਾਲੇ ਸਮੇਂ 'ਚ ਮੈਂ ਇਹਨੂੰ ਮੱਕੀ ਤੇ ਝੋਨੇ 'ਤੇ ਵੀ ਵਰਤਾਂਗਾ ਔਰ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਵੀ ACUSPRAY 12035 ਵੀ ਇਹਦੀ ਵਰਤੋਂ ਕਰਕੇ ਆਪਣੀ ਆਉਣ ਵਾਲੀ ਫਸਲ ਦਾ ਝਾੜ ਤੇ ਗੁਣਵੱਤਾ ਵਧਾਓ।